ਹਲਕਾ ਨਿਵਾਸੀ ਚੱਬੇਵਾਲ ਸਾਰਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਹੁਣ ਪਿੰਡ ਅ, ਨੌਨੀਤਪੁਰ ਚ ਖੜਾ ਹਾਂ ਜੀ। MLA Chamkaur Sahib Dr. Charanjit Singh, ਸਾਡੀ ਸਾਰੀ ਟੀਮ ਜਿਹੜੀ ਹੈ ਚਮਕੌਰ ਸਾਹਿਬ ਤੋਂ ਆਈ ਹੋਈ ਹੈ। ਅਸੀਂ ਡਾਕਟਰ ਇਸ਼ਾਂਕ ਕੁਮਾਰ, ਜੋ ਕਿ ਇੱਥੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਸਾਰੇ ਹਲਕਾ ਨਿਵਾਸੀਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਅਬ ਅਸੀਂ ਡਾਕਟਰ ਇਸ਼ਾਂਕ ਕੁਮਾਰ, ਜੋ ਕਿ ਡਾਕਟਰ ਰਾਜ ਕੁਮਾਰ ਚੱਬੇਵਾਲ ਦੇ ਸੁਪੁੱਤਰ ਨੇ, ਉਹਨਾਂ ਨੂੰ ਜਿਹੜਾ ਹੈਗਾ ਕਾਮਯਾਬ ਕਰੋ। ਵੀਹ ਤਰੀਕ ਨੂੰ ਵੋਟਾਂ ਹੈ ਔਰ ਪਹਿਲੇ ਨੰਬਰ ਤੇ, ਇੱਕ ਨੰਬਰ ਤੇ ਜਿਹੜਾ ਹੈਗਾ ਝਾੜੂ ਦਾ ਨਿਸ਼ਾਨ ਹੈ। ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਤੁਹਾਡੇ ਸਾਰੇ ਹੀ ਇਲਾਕੇ ਦੀਆਂ ਜਿੰਨੀਆਂ ਵੀ ਪ੍ਰੋਬਲਮਸ ਹੋਣਗੀਆਂ, ਸਾਰੀਆਂ ਜਿਹੜੀਆਂ ਅਸੀਂ ਦੂਰ ਕਰਾਂਗੇ ਔਰ ਆਸ ਕਰਦੇ ਹਾਂ ਕਿ ਤੁਸੀਂ ਇੱਕ ਬਹੁਤ ਵੱਡੀ ਲੀਡ ਨਾਲ ਜਿਹੜਾ ਹੈਗਾ ਡਾਕਟਰ ਇਸ਼ਾਂਕ ਕੁਮਾਰ ਨੂੰ ਇੱਥੋਂ ਜਿਤਾਓਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਜਿੰਦਾਬਾਦ।
ਇਨਕਲਾਬ ਇਨਕਲਾਬ ਇਨਕਲਾਬ।
ਜਿੰਦਾਬਾਦ।
ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।